ਤਾਂ ਮੈਂ ਕਹਿੰਦਾ ਜੇ ਪੰਜਾਬ ਦੀ ਰੀੜ੍ਹ ਦੀ ਹੱਡੀ ਤਾਂ ਉਹ ਗਾਂਧੀ ਨਗਰ ਮਾਰਕੀਟ ਹੈ। ਅੱਜ ਗਾਂਧੀ ਨਗਰ ਮਾਰਕੀਟ ਦਾ ਅੱਜ ਇਸ ਬਾਰਿਸ਼ਾਂ ਦੇ ਟਾਈਮ ਤੇ ਕੀ ਹਾਲ ਹੈ, ਇਹ ਤੁਹਾਨੂੰ ਸਾਰੀ ਸੱਚਾਈ ਦਿਖਾਵਾਂਗੇ।
ਕੰਮ ਜੀ ਇਸ ਟਾਈਮ ਬਸ ਕੁੱਲ ਮਿਲਾ ਕੇ 20 ਪੈਸੇ ਕੰਮ ਇਸ ਟਾਈਮ ਬਾਜ਼ਾਰ 'ਚ, 20 ਪੈਸੇ, 80 ਪੈਸੇ ਗਾਹਕ ਬਲੌਕੇਜ ਆ।
ਅੱਛਾ, ਇਹਦਾ ਕਾਰਨ ਕੀ ਹੋ ਸਕਦਾ ਜੀ? ਹੜ੍ਹ?
ਇਹਦਾ ਕਾਰਨ ਹੜ੍ਹ ਹੀ ਆ। ਫਸਲ ਬਰਬਾਦ ਹੋ ਗਈ, ਗਾਹਕ ਰੁਕ ਗਿਆ। ਜਦੋਂ ਅਗਲੇ ਕੋਲ ਸੇਲ ਨਹੀਂ ਹੋਊਗੀ ਤਾਂ ਉਹ ਆਊਗਾ ਕੀ ਮਾਰਕੀਟ ਲੈਣ?
ਬਿਲਕੁਲ ਬਿਲਕੁਲ। ਕਿੰਨਾ ਕੁ ਮਤਲਬ ਜਿਵੇਂ ਮੈਂ ਗੱਲ ਕਰਾਂ, ਕਿੰਨੇ ਪਰਸੈਂਟ ਤੁਹਾਡਾ ਕੰਮ ਰਹਿ ਗਿਆ ਪੈਸੇ ਜਿਹੜਾ ਗੱਲ ਵੀ?
10% ਰਹਿ ਗਿਆ ਭਾਜੀ, 10% ਰਹਿ ਗਿਆ, 2 ਤੋਂ 10% ਰਹਿ ਗਿਆ।
ਹਾਂਜੀ, 100 ਦੇ ਵਿੱਚ। ਤੇ ਐਦਾਂ ਦੀ ਮੰਦੀ ਤੁਸੀਂ ਪਹਿਲਾਂ ਵੀ ਕਦੇ ਦੇਖੀ ਹੈ?
ਕਦੇ ਵੀ ਨਹੀਂ ਜ਼ਿੰਦਗੀ ਦੇਖੀ।
ਸਰ ਇੱਕ ਗੱਲ ਦੱਸੋ ਵੀ ਜਿਹੜੇ ਅੱਜ ਕੱਲ੍ਹ ਮਹਾਮੰਦੀ ਦਾ ਦੌਰ ਹੈ, ਸਾਰੀ ਮਾਰਕੀਟ ਖਾਲੀ ਪਈ ਹੈ, ਇੱਥੇ ਸ਼ਾਇਦ ਟੂ ਵੀਲਰ ਨਾ ਲੰਘਦਾ ਹੋਵੇ ਕਦੇ ਪਹਿਲੇ ਟਾਈਮ ਤੇ, ਅੱਜ ਟਰਾਲਾ ਲੰਘਾ ਲਓ, ਇੰਨੀ ਕੁ ਜਗ੍ਹਾ ਖਾਲੀ ਪਈ ਹੈ। ਕੀ ਕਾਰਨ ਕੀ ਹੈ ਸਰ ਇਸ ਗੱਲ ਦਾ?
ਕਾਰਨ ਤੁਹਾਡੇ ਸਾਹਮਣੇ ਹੈ ਜੀ, ਆਪਣਾ ਹੜ੍ਹ ਦਾ ਜਿਹੜਾ ਰੌਲਾ ਪਿਆ ਹੋਇਆ, ਉਹਦੇ ਕਰਕੇ ਗਾਹਕ ਨਹੀਂ ਆ ਰਿਹਾ ਕੁਛ। ਸਾਨੂੰ ਇੱਥੇ ਉਡੀਕਣਾ ਨਹੀਂ ਪੈਂਦਾ ਸੀਗਾ, ਜਿਹੜਾ ਕਿ ਹੁਣ ਅਸੀਂ ਬੋਹਣੀ ਕਰਨ ਨੂੰ ਵੀ ਤਰਸਦੇ ਪਏ ਹਾਂ, ਇਸ ਟਾਈਮ ਇਹ ਹਾਲਾਤ ਹੈ।
ਪਰ ਅਫਵਾਹਾਂ ਨੇ ਜਿਹੜਾ ਬੰਨ ਟੁੱਟ ਗਿਆ, ਕਦੇ ਕੀ ਟੁੱਟ ਗਿਆ, ਸਤਲੁਜ ਦਾ ਪਾਣੀ ਓਵਰਫਲੋ ਕਰ ਗਿਆ, ਉਹਨਾਂ ਅਫਵਾਹਾਂ ਨੇ ਅੱਜ ਇਸ ਦੁਕਾਨਦਾਰਾਂ ਦੀ ਦੇਖੋ ਜਿਹੜੀ ਜੀਡੀਪੀ ਹੈ ਬਿਲਕੁਲ ਡਾਊਨ ਕਰ ਦਿੱਤੀ ਹੈ।
ਵਾਹ ਵੀ ਪਾਣੀ ਆ ਗਿਆ, ਲੋਕ ਜਿਹੜਾ ਮਾੜਾ ਮੋਟਾ ਗਾਹਕ ਆ ਉਹ ਵੀ ਨਹੀਂ ਬਾਜ਼ਾਰ 'ਚ ਆ ਰਿਹਾ ਹੈਗਾ। ਔਰ ਡੇਢ ਦੋ ਮਹੀਨੇ ਤੋਂ ਖਰਚੇ ਵੀ ਨਹੀਂ ਨਿਕਲਦੇ ਪਏ, ਜਿੰਨੇ ਨੌਕਰ ਆ ਉਹਦੇ ਹਿਸਾਬ ਨਾਲ ਤਾਂ ਖਰਚੇ ਨਹੀਂ ਨਿਕਲਦੇ, 7-8 ਬੰਦੇ ਕੰਮ ਕਰਦੇ।
ਬਟ ਗਾਹਕ ਤੇ ਬਾਹਰੋਂ ਆਉਂਦਾ ਨਾ, ਨਾ ਬਾਹਰਲਾ ਗਾਹਕ ਹੈਗਾ ਨਾ ਲੋਕਲ ਗਾਹਕ ਹੈਗਾ, ਤੇ ਉਹਦੇ ਕਰਕੇ ਸੰਨਾਟਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਅਸੀਂ ਮੌਜੂਦ ਹਾਂ ਪੰਜਾਬ ਦੀ ਨੰਬਰ 1 ਮਾਰਕੀਟ ਕੱਪੜਾ ਮਾਰਕੀਟ ਦੇ ਵਿੱਚ, ਗਾਂਧੀ ਨਗਰ ਮਾਰਕੀਟ ਦੇ ਵਿੱਚ। ਤਾਂ ਲੁਧਿਆਣਾ ਦੀ ਇਹ ਗਾਂਧੀ ਨਗਰ ਮਾਰਕੀਟ ਬਹੁਤ ਮਸ਼ਹੂਰ ਮਾਰਕੀਟ ਹੈ, ਜਿੱਥੋਂ ਕਿ ਪੰਜਾਬ ਦੀ ਜੀਡੀਪੀ ਚੱਲਦੀ ਹੈ ਹੋਜ਼ਰੀ ਦੇ ਮਾਮਲੇ 'ਚ, ਔਰ ਵੀ ਇੱਥੇ ਵੱਡੇ ਵੱਡੇ ਵਪਾਰੀਆਂ ਦੀ ਆਪਦੀ ਆਪਣੀ ਹੋਜ਼ਰੀਜ਼ ਨੇ, ਬਹੁਤ ਵੱਡੇ ਲੈਵਲ ਤੇ ਉੱਤੇ ਇੱਥੇ ਕੱਪੜਾ ਸਪਲਾਈ ਹੁੰਦਾ ਹੈਗਾ। ਤਾਂ ਮੈਂ ਕਹਿੰਦਾ ਜੇ ਪੰਜਾਬ ਦੀ ਰੀੜ੍ਹ ਦੀ ਹੱਡੀ ਤਾਂ ਉਹ ਗਾਂਧੀ ਨਗਰ ਮਾਰਕੀਟ ਹੈ। ਅੱਜ ਗਾਂਧੀ ਨਗਰ ਮਾਰਕੀਟ ਦਾ ਅੱਜ ਇਸ ਬਾਰਿਸ਼ਾਂ ਦੇ ਟਾਈਮ ਤੇ ਕੀ ਹਾਲ ਹੈ, ਇਹ ਤੁਹਾਨੂੰ ਸਾਰੀ ਸੱਚਾਈ ਦਿਖਾਵਾਂਗੇ। ਇਹ ਹੜ੍ਹ ਦੇ ਮੌਸਮਾਂ ਦੇ ਵਿੱਚ ਗਾਂਧੀ ਨਗਰ ਮਾਰਕੀਟ ਦੇ ਕੰਮ ਤੇ ਜੀਡੀਪੀ ਤੇ ਕਿੰਨਾ ਕੁ ਜ਼ਿਆਦਾ ਪ੍ਰਭਾਵ ਪਿਆ, ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਦਿਲ ਦੀ ਸਥਿਤੀ ਕੀ ਹੈ ਇਸ ਟਾਈਮ ਤੇ। ਜਿਨ੍ਹਾਂ ਦੇ ਲੱਖਾਂ ਦਾ ਕੰਮ ਡੇਲੀ ਦਾ ਹੁੰਦਾ ਸੀ, ਅੱਜ ਉਹ ਹਜ਼ਾਰਾਂ ਦਾ ਵੀ ਨਹੀਂ ਹੋ ਪਾ ਰਿਹਾ। ਕਈ ਦੁਕਾਨਦਾਰ ਤਾਂ ਇੱਦਾਂ ਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੋਹਣੀ ਤੱਕ ਨਹੀਂ ਕਰ ਪਾਉਂਦੇ। ਅੱਜ ਗੱਲਬਾਤ ਕਰਾਂਗੇ ਉਹਨਾਂ ਦੁਕਾਨਦਾਰਾਂ ਨਾਲ ਜਿਹੜੇ ਇਸ ਮਾਰਕੀਟ ਦੇ ਕੀ ਇਸ ਲੁਧਿਆਣੇ ਸ਼ਹਿਰ ਦੇ ਵਿੱਚ ਜਿੱਥੋਂ ਇਹ ਜੀਡੀਪੀ ਚੱਲਦੀ ਹੈ ਹੋਜਰੀ ਦੇ ਮਾਮਲੇ 'ਚ, ਤੇ ਉਹਨਾਂ ਦੇ ਦਿਲਾਂ ਦਾ ਆਲਮ ਕੀ ਹੈ ਔਰ ਅੱਜ ਉਹ ਕਿੱਦਾਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਤੇ ਜਿਹੜੇ ਨਾਲ ਉਹਨਾਂ ਦੇ ਵਰਕਰਸ ਕੰਮ ਕਰਦੇ ਨੇ ਉਹਨਾਂ ਦੀ ਸੈਲਰੀਆਂ, ਉਹਨਾਂ ਦੇ ਖਰਚੇ, ਉਹਨਾਂ ਦੇ ਹੋਰ ਚੀਜ਼ਾਂ ਕਿੱਦਾਂ ਮੇਨਟੇਨ ਕਰਦੇ ਆ। ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਮੇਰੇ ਨਾਲ ਜੁੜੇ ਰਹੋ। ਮੈਂ ਆਕਾਸ਼। ਸਰ ਕੀ ਹਾਲ ਨੇ ਤੁਹਾਡਾ?
ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਪਵਨਦੀਪ ਸਿੰਘ ਜੀ।
ਤੇ ਇੱਥੇ ਤੁਹਾਡੀ ਆਹੀ ਦੁਕਾਨ ਹੈ?
ਹਾਂਜੀ ਹਾਂ।
ਅੱਛਾ ਸਰ ਇੱਕ ਗੱਲ ਅਸੀਂ, ਕੀ ਨਾਮ ਦੱਸਿਆ?
ਭਗਵਤੀ ਸਿਲੈਕਸ਼ਨ। ਪਵਨਦੀਪ ਸਿੰਘ ਨਾਮ ਆਈ, ਭਗਵਤੀ ਇੰਟਰਪ੍ਰਾਈਜ਼, ਭਗਵਤੀ ਟੈਕਸਟਾਈਲ ਮੇਰੀਆਂ ਦੋ ਫਰਮਾਂ ਹੈ।
ਅੱਛਾ ਅੱਛਾ ਸਰ, ਗਾਂਧੀ ਨਗਰ ਮਾਰਕੀਟ ਦੇ ਵਿੱਚ ਕਿੰਨੀ ਕੁ ਪੁਰਾਣੀ ਫਰਮ ਹੈ ਤੁਹਾਡੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਸ ਗੱਲ ਦੇਖਦੇ ਨੂੰ?
ਮੈਨੂੰ 15 ਸਾਲ ਹੋ ਗਏ ਤਕਰੀਬਨ ਜੀ।
ਅੱਛਾ, 15 ਸਾਲ ਹੋ ਗਏ।
ਹਾਂਜੀ,
ਯਾਨੀ ਕਿ ਸਰ ਮਤਲਬ ਤੁਸੀਂ 2010 ਤੋਂ 5 ਤੋਂ ਜੁੜੇ ਹੋਏ ਹੋ ਇਸ ਮਾਰਕੀਟ ਨਾਲ।
ਹਾਂ, 2010 ਤੋਂ ਹੀ।
ਅੱਛਾ ਸਰ, ਸਵਾਲ ਇਹ ਹੈ, ਅਸੀਂ ਕਵਰੇਜ ਕਰ ਰਹੇ ਹਾਂ, ਸਾਰਿਆਂ ਨੂੰ ਦਿਖਾਉਣਾ ਜ਼ਰੂਰੀ ਹੈ ਕਿ ਅੱਜ ਦੇ ਵਿੱਚ ਹੜ੍ਹਾਂ ਦਾ ਦੌਰ ਚੱਲਦਾ ਪਿਆ ਹੈ ਆ, ਨਾਲ ਹੀ ਸਤਲੁਜ ਦੇ ਕਈ ਬੰਨ ਜਿਹੜੇ ਟੁੱਟਣ ਵਾਲੇ ਨੇ, ਟੁੱਟ ਚੁੱਕੇ ਨੇ, ਬਾੜ੍ਹ ਆਉਣ ਦੇ ਰੂਮਰਸ ਉੱਡ ਰਹੇ ਨੇ, ਆਈ ਹੈ ਜਾਂ ਨਹੀਂ ਆਈ, ਉਹਦੇ ਉੱਤੇ ਗਾਂਧੀ ਨਗਰ ਮਾਰਕੀਟ ਦੀ ਜਿਹੜੀ ਮਤਲਬ ਜੀਡੀਪੀ ਹੈ ਜਾਂ ਕੰਮ ਕਾਰ ਦਾ ਹੈਗਾ, ਉਹ ਕਿੱਦਾਂ ਦਾ ਮਤਲਬ ਬਣਿਆ ਹੋਇਆ, ਕੀ ਮਾਹੌਲ ਕੀ ਹੈ ਇੱਥੋਂ ਦਾ?
ਗਾਂਧੀ ਨਗਰ ਮਾਰਕੀਟ ਜੀ ਪੰਜਾਬ ਦੀ ਸਭ ਤੋਂ ਵੱਡੀ ਮਾਰਕੀਟ ਆ ਤੇ ਸਭ ਤੋਂ ਵੱਡੀ ਮਾਰਕੀਟ ਹੋਣ ਦੇ ਨਾਤੇ ਸਭ ਤੋਂ ਵੱਧ ਟੈਕਸ ਗਾਂਧੀ ਨਗਰ ਮਾਰਕੀਟ ਚੋਂ ਜਾਂ ਸਾਰੇ ਲੁਧਿਆਣੇ ਚੋਂ ਜਾਂਦਾ ਹੈ।
ਹਾਂਜੀ ਹਾਂਜੀ,
ਪਰ ਇਹਦਾ ਪ੍ਰਭਾਵ ਹੜ੍ਹਾਂ ਦਾ ਦੇਖੋ, ਸਾਡੀ ਜਿਹੜੀ ਪੰਜਾਬ ਦੀ ਮੰਡੀ ਆ ਉਹ ਕਿਸਾਨਾਂ ਨਾਲ ਜੁੜੀ ਵੀ ਆ।
ਜੁੜੀ ਹੋਈ ਹੈ, ਬਿਲਕੁਲ ਸਹੀ ਗੱਲ ਹੈ
ਅਸੀਂ ਵੀ ਪਿੰਡਾਂ ਤੋਂ ਆਏ, ਭਗਤਾ ਭਾਈ ਤੋਂ ਆਏ ਆ, ਇੱਕ ਕਿਸਾਨਾਂ ਦੇ ਬੱਚੇ ਆ, ਇੱਥੇ ਆ ਕੇ ਵਪਾਰ ਕਰਦੇ ਆ।
ਜੀ। ਜੀ,
ਜਿਵੇਂ ਕਹਿੰਦੇ ਸਭ ਤੋਂ ਪਹਿਲਾਂ ਕਿਸਾਨ ਦੇ ਨਾਲ ਛੋਟਾ ਦੁਕਾਨਦਾਰ ਵੀ ਨਾਲ ਹੀ ਮਰਦਾ ਹੈ। ਕਿਸਾਨ ਜੇ ਕਿਸਾਨ ਨੂੰ ਨੁਕਸਾਨ ਆ ਤਾਂ ਦੁਕਾਨਦਾਰ ਨੂੰ ਵੀ ਨੁਕਸਾਨ ਆ।
ਜੀ ਜੀ ਜੀ। ਦੋਸਤੋ, ਅਸੀਂ ਦੂਸਰੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਗਾਂਧੀ ਨਗਰ ਮਾਰਕੀਟ ਦੇ ਵਿੱਚ ਆਪਦਾ ਦੇ ਸਮੇਂ ਕੀ ਮਾਹੌਲ ਹੈ ਪੰਜਾਬ ਦਾ, ਉਹਨਾਂ ਦੀ ਜੀਡੀਪੀ ਤੇ ਕੀ ਮਤਲਬ ਫਰਕ ਪੈ ਰਿਹਾ, ਉਹਨਾਂ ਦੀ ਦੁਕਾਨਦਾਰੀ ਤੇ ਕੀ ਫਰਕ ਪਿਆ। ਲਾਈਟ ਔਨ ਕਰੋ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ। ਕੀ ਨਾਮ ਹੈ?
ਅਮਰਜੀਤ ਸਿੰਘ।
ਸਰ, ਜਿਹੜੇ ਆਪਾਂ ਗਾਂਧੀ ਨਗਰ ਦੀ ਨਾ ਅਸੀਂ ਇੱਕ ਸਟੋਰੀ ਕਵਰ ਕਰ ਰਹੇ ਹਾਂ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ, ਸਾਰੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜੀ ਗਾਂਧੀ ਨਗਰ ਮਾਰਕੀਟ ਹੈ, ਇੱਥੋਂ ਜੀਡੀਪੀ ਚੱਲਦੀ ਹੈ ਪੰਜਾਬ ਦੀ, ਉਹਦਾ ਅੱਜ ਹਾਲ ਕੀ ਹੈ, ਤੁਹਾਡੀ ਦੁਕਾਨਦਾਰੀ ਤੇ ਕਿੰਨਾ ਕੁ ਫਰਕ ਪਿਆ ਇਹਨਾਂ ਹੜ੍ਹਾਂ ਦੇ? ਮੈਂ
ਬੁਰਾ ਹਾਲ ਹੈ ਭਾਜੀ, ਸਵੇਰ ਦੇ ਵਿਹਲੇ ਬੈਠੇ ਆ, ਸਵੇਰ ਦੇ ਵਿਹਲੇ ਬੈਠੇ ਆ, ਬਾਰਿਸ਼ਾਂ ਲੱਗੀਆਂ, ਲੋਕਾਂ ਦੇ ਦਿਮਾਗ 'ਚ ਆਇਆ ਪਿਆ ਪਾਣੀ ਆ ਗਿਆ, ਪਾਣੀ ਆ ਗਿਆ। ਇੱਥੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਬਿਲਕੁਲ ਨਹੀਂ।
ਪਾਣੀ ਆਇਆ ਨਹੀਂ ਜਿਹੜੀ ਸਰ ਕੀ ਗੱਲ ਹੈ, ਮਤਲਬ ਰੂਮਰਸ ਫੈਲਾ ਰਹੇ ਨੇ ਲੋਕ?
ਸਾਡੇ ਤਾਂ ਮਾਰਕੀਟ 'ਚ ਕੋਈ ਪਾਣੀ ਨਹੀਂ ਆਇਆ। ਲੋਕੀ ਅਫਵਾਹਾਂ ਫੈਲਾਉਂਦੇ ਭਾਜੀ। ਪਾਣੀ ਆਉਂਦਾ ਜਿਵੇਂ ਨਾਲੇ ਦਾ ਪਾਣੀ ਓਵਰਫਲੋ ਹੋ ਗਿਆ, ਉਹ ਆ ਜਾਂਦਾ ਮਾੜਾ ਮੋਟਾ। ਉਸ ਤੋਂ ਇਲਾਵਾ ਕੋਈ ਗਾਂਧੀ ਨਗਰ ਦਾ ਕਦੀ ਪਾਣੀ ਆਇਆ ਜਾਂਦਾ ਨਹੀਂ। ਇਸ ਤੋਂ ਇਲਾਵਾ ਹੋਰ ਤਾਂ ਕੋਈ ਵੀ ਨਹੀਂ। ਗਾਹਕਾਂ ਦੇ ਦਿਮਾਗ 'ਚ ਇਹੀ ਹੈ ਕਿ ਪਾਣੀ ਆ ਗਿਆ, ਪਾਣੀ ਆ ਗਿਆ।
ਕਿੰਨੇ ਕੁ ਦਿਨਾਂ ਤੋਂ ਇਹ ਜ਼ਿਆਦਾ ਮੰਦੀ ਛਾਈ ਹੋਈ ਹੈ ਇਸ ਮਾਰਕੀਟ ਦੇ ਵਿੱਚ?
2-3 ਮਹੀਨੇ ਹੋ ਗਏ ਭਾਜੀ, ਇਹੀ ਹਾਲ ਹੈ।
ਕਿੰਨਾ ਕੁ ਨੁਕਸਾਨ ਹੋ ਰਿਹਾ, ਯਾਨੀ ਕਿ ਮਤਲਬ 100 ਦੇ ਵਿੱਚੋਂ ਕਿੰਨੇ ਕੁ ਪੈਸੇ ਕੰਮ ਰਹਿ ਗਿਆ, ਯਾਨੀ ਕਿ
ਤੁਹਾਡੇ ਸਾਹਮਣੇ ਭਾਜੀ, ਇੰਨੇ ਖਰਚੇ, ਇੰਨੇ ਖਰਚੇ ਆ, ਮੁੰਡਿਆਂ ਦੇ ਖਰਚੇ ਆ, ਬਿਜਲੀ ਦੇ ਖਰਚੇ ਆ, ਕੋਈ ਪੂਰੇ ਨਹੀਂ ਹੋ ਰਹੇ।
ਕਿੰਨੇ ਕੁ ਮੁੰਡੇ ਕੰਮ ਕਰਦੇ ਤੁਹਾਡੇ ਕੋਲ?
ਪੰਜ ਮੁੰਡੇ ਕੰਮ ਕਰਦੇ ਨੇ।
ਤੇ ਉਹਨਾਂ ਦੇ ਤਾਂ ਕਾਫੀ ਮਤਲਬ ਐਕਸਪੈਂਸ ਹੋ ਤੁਹਾਡੀ ਦੁਕਾਨ ਦੇ।
ਬਿਲਕੁਲ ਬਿਲਕੁਲ ਮਹਾਰਾਜ, ਨੁਕਸਾਨ ਪੂਰਾ ਹੋ ਰਿਹਾ।
ਕਿੰਨਾ ਕੁ ਮਤਲਬ ਜਿਵੇਂ ਮੈਂ ਗੱਲ ਕਰਾਂ, ਕਿੰਨੇ ਪਰਸੈਂਟ ਤੁਹਾਡਾ ਕੰਮ ਰਹਿ ਗਿਆ ਪੈਸੇ ਜਿਹੜਾ ਮੈਂ ਗੱਲ ਵੀ?
10% ਰਹਿ ਗਿਆ ਭਾਜੀ, 10% ਰਹਿ ਗਿਆ।
ਹਾਂਜੀ, 100 ਦੇ ਵਿੱਚੋਂ।
ਉਹ 'ਚ 10% ਰਹਿ ਗਿਆ।
ਤੇ ਐਦਾਂ ਦੀ ਮੰਦੀ ਤੁਸੀਂ ਪਹਿਲਾਂ ਵੀ ਕਦੇ ਦੇਖੀ ਹੈ?
ਕਦੇ ਵੀ ਨਹੀਂ ਜ਼ਿੰਦਗੀ ਦੇਖੀ।
ਇਹਦਾ ਕਾਰਨ ਹੜ੍ਹ ਹੈ ਜਾਂ ਕੋਈ ਹੋਰ ਗੱਲ ਹੈ?
ਅਫਵਾਹਾਂ ਭਾਜੀ, ਜ਼ਿਆਦਾ ਅਫਵਾਹਾਂ ਹੈਗੀਆਂ, ਅਫਵਾਹਾਂ ਜ਼ਿਆਦਾ ਹੈਗੀਆਂ।
ਅੱਛਾ, ਹੜ੍ਹ ਨਹੀਂ, ਅਫਵਾਹਾਂ।
ਸਾਡੇ ਲੁਧਿਆਣੇ ਘੱਟ ਹੀ ਪਾਣੀ ਆਇਆ, ਪਿੰਡਾਂ ਪੁੰਡੇ ਸਾਈਡ ਤੇ ਆਇਆ ਮਾੜਾ ਮੋਟਾ।
ਅੱਛਾ ਸਰ, ਇੱਕ ਗੱਲ ਹੋਰ, ਮਤਲਬ ਕਹਿ ਰਹੇ ਵੀ ਸਸਰਾਲੀ ਪਿੰਡ ਦਾ ਬੰਨ ਟੁੱਟਣ ਵਾਲਾ ਹੈ ਤੇ ਕਹਿੰਦੇ ਵੀ ਦੁਕਾਨਦਾਰਾਂ ਨੂੰ ਬੜਾ ਲੋਕ ਕਈ ਪੈਕਅਪ ਕਰਨ ਲੱਗ ਗਏ ਆਪਣਾ।
ਅਫਵਾਹਾਂ ਭਾਜੀ, ਕੋਈ ਟੁੱਟਣ ਵਾਲਾ ਨਹੀਂ। ਡੀਸੀ ਨੇ ਕੱਲ੍ਹ ਬਿਆਨ ਦੇ ਦਿੱਤੇ ਆ, ਕੋਈ ਇੱਧਰ ਦੀ ਗੱਲ ਨਹੀਂ ਹੈਗੀ। ਲੋਕੀ ਅਫਵਾਹਾਂ ਲਾਉਂਦੇ ਪਏ ਆ ਆਪਣੀ YouTube ਤੇ ਬਣਾਉਣ ਲਈ, ਫਿਊਜ਼ ਬਣਾਉਣ ਲਈ, ਬਸ ਹੋਰ ਕੋਈ ਗੱਲ ਨਹੀਂ ਹੈਗੀ।
ਤੇ ਹੁਣ ਜਿਹੜੇ ਲੋਕਾਂ ਨੂੰ ਕੀ ਕਹਿਣਾ ਕੀ ਚਾਹੋਗੇ, ਜਿਹੜੇ ਤੁਹਾਡੇ ਕਸਟਮਰਸ ਨੇ, ਤੁਹਾਡੇ ਲੋਕ ਨੇ, ਜਿਹੜੇ ਲੋਕਲ ਪੰਜਾਬ ਤੋਂ ਦੇਖ ਰਹੇ ਨੇ ਤੁਹਾਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਕੋਈ ਪਾਣੀ ਨਹੀਂ ਗਾ। ਬੇਸ਼ੱਕ ਆ ਕੇ ਤੁਸੀਂ ਗਾਂਧੀ ਨਗਰ ਚੈੱਕ ਕਰੋ, ਆ ਕੇ ਦੇਖੋ, ਸਭ ਕੁਝ ਕਰੋ, ਪਰ ਉਹਨਾਂ ਅਫਵਾਹਾਂ ਨੂੰ ਕੁਝ ਨਹੀਂ ਕਹਿ ਸਕਦੇ ਨੇ ਭਾਜੀ। ਲੋਕੀ ਮੰਨ ਲੈਂਦੇ ਜਲਦੀ, ਉਹ ਮੰਨ ਲੈਂਦੇ, ਸਾਡੀ ਗੱਲ ਨਹੀਂ ਮੰਨੀ ਉਹਨਾਂ ਨੇ।
ਤਾਂ ਦੋਸਤੋ, ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਦੁਕਾਨਦਾਰ ਨੇ ਇੱਥੋਂ ਦੇ। ਕਈ ਦੁਕਾਨਦਾਰ ਜਿਹੜੇ ਨੇ ਉਹ ਪਰੇਸ਼ਾਨ ਹੋਏ ਪਏ ਨੇ ਇਹਨਾਂ ਅਫਵਾਹਾਂ ਦੇ ਕਰਕੇ ਵੀ ਜਿਹੜੀ ਅਫਵਾਹ ਬਾਜ਼ਾਰ ਦੇ ਵਿੱਚ ਫੈਲ ਰਹੀ ਹੈ ਕਿ ਹੜ੍ਹ ਆ ਗਏ ਲੁਧਿਆਣੇ ਦੇ ਵਿੱਚ, ਗਾਂਧੀ ਨਗਰ ਮਾਰਕੀਟ 'ਚ ਪਾਣੀ ਭਰ ਗਿਆ। ਅੱਜ ਮੇਰੇ ਪਿੱਛੇ ਤੁਸੀਂ ਦੇਖੋ ਵੀ ਹਾਲ ਕੀ ਹੈ, ਦੁਕਾਨ ਖਾਲੀ ਪਈ ਹੈ, ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸੀ ਇਸ ਮਾਰਕੀਟ 'ਚ, ਇਹਨਾਂ ਦੁਕਾਨਾਂ 'ਚ ਆਹ ਸਾਰੀਆਂ ਦੁਕਾਨਾਂ ਭਰੀਆਂ ਹੁੰਦੀਆਂ ਸੀ। ਸਾਡੇ ਨਾਲ ਦੁਕਾਨ ਦੇ ਜਿਹੜੇ ਓਨਰ ਨੇ, ਸ਼ੋਰੂਮ ਦੇ ਜਿਹੜੇ ਓਨਰ ਨੇ, ਉਹ ਜੁੜ ਚੁੱਕੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਸੰਜੀਵ ਕੁਮਾਰ ਜੀ।
ਕੀ ਨਾਮ ਹੈ ਫਿਰ ਸਰ, ਤੁਹਾਡੀ ਫਰਮ ਦਾ ਕੀ ਨਾਮ ਹੈ?
ਹਾਂਡਾ ਕਲੈਕਸ਼ਨ।
ਸਰ, ਇੱਕ ਗੱਲ ਦੱਸੋ ਵੀ ਜਿਹੜੇ ਅੱਜ ਕੱਲ੍ਹ ਮਹਾਮੰਦੀ ਦਾ ਦੌਰ ਹੈ, ਸਾਰੀ ਮਾਰਕੀਟ ਖਾਲੀ ਪਈ ਹੈ, ਇੱਥੇ ਸ਼ਾਇਦ ਟੂ ਵੀਲਰ ਨਾ ਲੰਘਦਾ ਹੋਵੇ ਕਦੇ ਪਹਿਲੇ ਟਾਈਮ ਤੇ, ਅੱਜ ਟਰਾਲਾ ਲੰਘਾ ਲਓ, ਇੰਨੀ ਕੁ ਜਗ੍ਹਾ ਖਾਲੀ ਪਈ ਹੈ। ਕੀ ਕਾਰਨ ਕੀ ਹੈ ਸਰ ਇਸ ਗੱਲ ਦਾ?
ਕਾਰਨ ਤੁਹਾਡੇ ਸਾਹਮਣੇ ਹੈ ਜੀ, ਆਪਣਾ ਹੜ੍ਹ ਦਾ ਜਿਹੜਾ ਰੌਲਾ ਪਿਆ ਹੋਇਆ, ਉਹਦੇ ਕਰਕੇ ਗਾਹਕ ਨਹੀਂ ਆ ਰਿਹਾ। ਕੁਛ ਕਹਿ ਲਓ ਬਾਜ਼ਾਰ ਉਹਦੇ ਚੱਕਰ ਦੇ ਵਿੱਚ ਘਰੋਂ ਹੀ ਨਹੀਂ ਨਿਕਲਿਆ ਜਾ ਰਿਹਾ। ਮਾਹੌਲ ਬਹੁਤ ਖਰਾਬ ਆ ਉੱਥੇ, ਪਿੰਡਾਂ ਦੇ ਵਿੱਚ ਜਾ ਕੇ ਦੇਖੋ। ਅਸੀਂ ਤਾਂ ਵੀਡੀਓ ਦੇਖ ਰਹੇ ਹਾਂ, ਉਹਦੇ ਕਰਕੇ ਵੈਸੇ ਹੀ ਇੰਨੀ ਕੁ ਅਫਵਾਹ ਹੋਈ ਜਾ ਰਹੀ ਹੈ, ਜਿਹੜਾ ਮਾੜਾ ਮੋਟਾ ਗਾਹਕ ਆਉਂਦਾ ਉਹ ਵੀ ਨਹੀਂ ਆ ਰਿਹਾ ਇਸ ਟਾਈਮ ਤਾਂ। ਇਹ ਹਾਲਾਤ ਆ।
ਨਹੀਂ, ਹੜ੍ਹ ਕਰਕੇ ਸਰ ਗ੍ਰਾਹਕ ਨਹੀਂ ਆ ਰਿਹਾ ਕਿ ਰੂਮਰਸ ਜ਼ਿਆਦਾ ਫੈਲ ਰਹੇ ਉਹਦੇ ਕਰਕੇ?
ਹੜ੍ਹ ਦਾ ਤਾਂ ਚਲੋ ਜਿਹੜਾ ਪਿੰਡਾਂ ਦੇ ਵਿੱਚ ਆਇਆ ਸੋ ਆਇਆ ਆ, ਉਸ ਤੋਂ ਇਲਾਵਾ ਜਿਹੜਾ ਮੀਡੀਆ ਦੇ ਵਿੱਚ ਅਗਲਾ ਦੇਖਦਾ ਪਾਣੀ ਹਰ ਪਾਸੇ ਪਾਣੀ ਪਾਣੀ ਆ ਜੀ, ਉਹਨਾਂ ਨੂੰ ਐਂ ਲੱਗਦਾ ਜਿੱਦਾਂ ਪਤਾ ਨਹੀਂ ਇੱਥੇ ਵੀ ਲੁਧਿਆਣੇ 'ਚ ਇੱਥੇ ਵੀ ਪਾਣੀ ਆ ਗਿਆ। ਕੁਛ ਏਰੀਆ ਦੇ ਵਿੱਚ ਹੈਗਾ ਨੋ ਡਾਊਟ, ਪਰ ਇਹ ਤਾਂ ਏਰੀਆ ਬਿਲਕੁਲ ਸਾਫ਼ ਨੇ, ਕਲੀਨ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ ਇਸ ਏਰੀਏ ਦੇ ਵਿੱਚ।
ਕੀ ਲੱਗਦਾ ਸਰ, ਕਿੰਨੇ ਕੁ ਕਰੋੜਾਂ ਦਾ ਨੁਕਸਾਨ, ਲੱਖਾਂ ਦਾ ਹੋ ਚੁੱਕਿਆ ਗਾਂਧੀ ਨਗਰ ਮਾਰਕੀਟ ਦੇ ਵਿੱਚ?
ਬਹੁਤ ਰੋਜ਼ ਰੋਜ਼ ਦਾ ਨੁਕਸਾਨ ਹੋ ਰਿਹਾ ਜੀ।
ਕਿੰਨੇ ਦਾ?
ਇਹਨਾਂ ਦਿਨਾਂ ਦੇ ਵਿੱਚ ਸਮਝ ਲਓ ਕਸਟਮਰ ਨੂੰ ਕਹਿਣ ਦਾ ਮਤਲਬ ਸਾਨੂੰ ਇੱਥੇ ਉਡੀਕਣਾ ਨਹੀਂ ਪੈਂਦਾ ਸੀਗਾ, ਜਿਹੜਾ ਕਿ ਹੁਣ ਅਸੀਂ ਬੋਹਣੀ ਕਰਨ ਨੂੰ ਵੀ ਤਰਸਦੇ ਪਏ ਹਾਂ ਇਸ ਟਾਈਮ। ਇਹ ਹਾਲਾਤ ਹੈ, ਕੰਮ ਦੀ ਪੋਜੀਸ਼ਨ ਇਹ ਆ ਗਈ ਹੈ, ਆਵਾਜ਼ ਮਾਰਨੀ ਪੈ ਰਹੀ ਹੈ ਗਾਹਕਾਂ ਨੂੰ ਵੀ ਭਾਜੀ ਆ ਜਾਓ, ਅੰਦਰ ਆਓ, ਦੇਖੋ ਮਾਲ। ਨਹੀਂ ਤਾਂ ਅੱਗੇ ਇਹਨਾਂ ਦਿਨਾਂ 'ਚ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਸੀ, ਗਾਹਕ ਨੂੰ ਪਤਾ ਹੁੰਦਾ ਸੀ।
ਐਵੇਂ ਉਮੀਦ ਵੀ ਹੁੰਦੀ ਹੈ ਨਾ, ਮਤਲਬ ਜਿਵੇਂ ਹੁਣ ਸੀਜ਼ਨ ਚੱਲੇਗਾ, ਝੋਨੇ ਦਾ ਸੀਜ਼ਨ, ਕਣਕ ਵੱਢੀ ਜਾਏਗੀ, ਲੋਕ ਸ਼ਾਪਿੰਗ ਕਰਨਗੇ। ਅੱਜ ਉਹ ਮਾਹੌਲ ਹੈਗਾ ਜਿਹੜਾ ਇੱਕ ਸਾਲ ਪਹਿਲਾਂ ਸੀ ਆਇਆ, ਇਸ ਤੋਂ ਮਤਲਬ ਕੁਝ ਸਾਲ ਪਹਿਲਾਂ ਸੀ?
ਇੱਕ ਸਾਲ ਮੈਂ ਕਹਿੰਦਾ ਪਿਛਲੇ ਸਾਲ ਫਿਰ ਵੀ ਇਹਦੇ ਨਾਲੋਂ ਬਹੁਤ ਅੱਛਾ ਸੀਗਾ, ਪਰ ਇਹਨਾਂ ਦਿਨਾਂ ਦੇ ਵਿੱਚ ਤਾਂ ਹੁਣ ਤੁਹਾਡੇ ਸਾਹਮਣੇ ਬੈਠੇ ਆ, ਦੁਕਾਨ ਖਾਲੀ ਪਈ ਹੈ। ਨਹੀਂ ਤਾਂ ਇਹਨਾਂ ਦਿਨਾਂ 'ਚ ਇਦਾਂ ਦੇ ਦਿਨ ਤਾਂ ਦੇਖੇ ਹੀ ਨਹੀਂ ਕਦੀ।
ਲਾਸਟ ਟਾਈਮ ਇੱਦਾਂ ਦੀ ਮੰਦੀ ਕਦੋਂ ਤੁਸੀਂ ਦੇਖੀ ਸੀ?
ਲਾਸਟ ਟਾਈਮ ਅੱਜ ਤੋਂ 10-15 ਸਾਲ ਪਹਿਲਾਂ।
ਯਾਨੀ ਕਿ ਉਹ 10-15 ਸਾਲ ਬਾਅਦ ਇਹ ਦੌਰ ਦੁਬਾਰਾ ਆ ਗਿਆ ਇੱਦਾਂ ਲੱਗਦਾ।
ਇਹ ਦੁਬਾਰਾ ਉਸ ਹਿਸਾਬ ਦਾ ਆ ਰਿਹਾ।
ਬਾਈ ਜੀ, ਸਪੋਜ਼ ਹੁਣ ਤੁਹਾਨੂੰ ਕੀ ਲੱਗਦਾ ਕਦੋਂ ਤੱਕ ਕੰਮ ਚੱਲਣ ਦੀ ਸੰਭਾਵਨਾ ਹੈਗੀ ਹੈ? ਹੜ੍ਹ ਸ਼ਾਂਤ ਹੋਣ ਤੋਂ ਬਾਅਦ ਲੱਗਦਾ ਕਿ ਹਲੇ 5-6 ਮਹੀਨੇ ਮਾਰਕੀਟ ਬਹਾਲ ਹੋ ਸਕਦੀ ਹੈ, ਨਹੀਂ ਹੋ ਸਕਦੀ?
ਕੁਛ ਨਹੀਂ ਕਹਿ ਸਕਦੇ ਜੀ, ਇਹ ਰੋਲੇ ਰੱਪੇ ਦੇ ਉੱਤੇ ਹੈ ਜੀ। ਜੇ ਤਾਂ ਅਫਵਾਹਾਂ ਦੇ ਵਿੱਚ ਰਹੇਗਾ ਬਾਜ਼ਾਰ ਤੇ ਫਿਰ ਮੰਦਾ ਹੀ ਰਹੇਗਾ, ਜੇ ਅਫਵਾਹਾਂ ਤੋਂ ਨਿਕਲ ਕੇ ਗਾਹਕ ਬਾਹਰ ਆਏਗਾ ਤਾਂ ਹੀ ਕੁਛ ਹੋਏਗਾ ਨਾ।
ਜੀ, ਤੁਸੀਂ ਇਸ ਮਾਰਕੀਟ ਦੇ ਵਿੱਚ ਕਦੋਂ ਦੇ ਦਫ਼ਤਰ ਹੈ ਤੁਹਾਡਾ, ਔਰ ਇਹ ਮੰਦੀ ਦਾ ਹਾਲ ਕਦੋਂ ਚੱਲ ਰਿਹਾ ਤੇ ਕਦੋਂ ਤੱਕ ਰਹਿ ਸਕਦਾ, ਤੁਹਾਡਾ ਅਨੁਮਾਨ ਕੀ ਕਹਿੰਦਾ ਹੈ?
ਦੇਖੋ, ਮੇਰਾ ਇਹਨਾਂ ਨਾਲ ਪਿਆਰ ਦਾ ਬਹੁਤ ਪੁਰਾਣਾ ਵਾ।
ਹੂੰ
ਮਾਰਕੀਟ 'ਚ ਮੈਨੂੰ ਆਏ 2-3 ਸਾਲ ਹੋਏ ਆ।
ਹੂੰ
ਹਾਂ ਜੀ, ਦੇਖੋ, ਜਿਹੜੀ ਕੁਦਰਤ ਦੀ ਆਫਤ ਆ ਨਾ, ਜਦੋਂ ਆਪਾਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਆ ਨਾ, ਤੇ ਤੁਸੀਂ ਦੇਖੋ ਪੰਜਾਬ ਦੀ ਤਬਾਹੀ ਹੋਈ ਹੋਈ ਆ।
ਹੂੰ
ਤੁਸੀਂ ਹਿਮਾਚਲ ਦੇਖੋ, ਹਿਮਾਚਲ ਦਾ ਵੀ ਕੁਛ ਵੀ ਉੱਥੇ ਕੁਛ ਵੀ ਨਹੀਂ ਬਚਿਆ।
ਹੂੰ
ਮਾਤਰ ਮਾਤਰ ਦੇਖ ਲਓ ਵੀ ਪਹਾੜੀਆਂ ਤੋਂ ਸਾਰਾ ਕੁਝ ਰੁੜ ਕੇ ਥੱਲੇ ਆ ਗਿਆ।
ਜੀ।
ਠੀਕ ਹੈ, ਜਦੋਂ ਕੁਦਰਤ ਨਾਲ ਕੋਈ ਛੇੜਛਾੜ ਹੁੰਦੀ ਹੈ ਨਾ, ਉਹ ਫਿਰ ਕਰੋਪੀ ਆਂਦੀ ਹੁੰਦੀ ਆ।
ਹੂੰ
ਇਹ ਆਣੀ ਨਹੀਂ ਚਾਹੀਦੀ। ਸਾਡੇ ਪੰਜਾਬੀਆਂ ਨੂੰ ਵੀ, ਸਾਡੇ ਜਿਹੜੇ ਕਿਸੇ ਵੀ ਸਟੇਟ ਤੋਂ ਆਉਂਦੇ ਨੇ ਸਨਾਤਨੀ, ਉਹਨਾਂ ਨੂੰ ਜਿਹੜੇ ਧਾਰਮਿਕ ਸਥਾਨ ਤੇ ਆ ਨਾ, ਧਾਰਮਿਕ ਸਥਾਨ ਤੇ ਆ ਕੇ ਉੱਥੇ ਮੱਥਾ ਟੇਕ ਕੇ ਵਾਪਸ ਆਉਣਾ ਚਾਹੀਦਾ। ਉੱਥੇ ਪਿਕਨਿਕ ਸਪੋਟ ਨਹੀਂ ਬਣਾਉਣਾ ਚਾਹੀਦਾ। ਜਿਹੜੀ ਕੁਦਰਤ ਦੇ ਨਾਲ ਛੇੜਛਾੜ ਕੀਤੀ ਗਈ, ਜਿਹੜੇ ਰਸਤੇ 'ਚ ਮੰਦਰ, ਪ੍ਰਾਚੀਨ ਮੰਦਰ ਆਉਂਦੇ ਸੀਗੇ, ਜਿਹੜੇ ਅਸੀਂ ਸਫ਼ਰ ਮਹਾਮਾਈ ਦੇ ਜਾ ਕੇ ਕਰਦੇ ਸੀ ਨਾ, ਦੂਜੇ ਤੀਜੇ ਦਿਨ ਵਾਪਸ ਮੁੜਦੇ ਸੀ। ਹੁਣ ਚਿੰਤਪੁਰਨੀ ਲੋਕੀ ਦਿਹਾੜੀ 'ਚ ਦੋ ਵਾਰ ਚੱਲ ਜਾਂਦੇ ਆ।
ਹੂੰ
2.5 ਘੰਟੇ ਦਾ ਰਸਤਾ ਰਹਿ ਗਿਆ ਜਿਹੜਾ ਇੱਕ ਦਿਨ ਦਾ ਰਸਤਾ ਸੀ।
ਉਹਨਾਂ ਪਹਾੜੀਆਂ ਦੇ ਵਿੱਚੋਂ ਦੋ ਦੋ ਗੱਡੀਆਂ ਇਕੱਠੀਆਂ ਲੰਘਦੀਆਂ, ਜਿੱਥੇ ਇੱਕ ਪੈਦਲ ਸਾਈਕਲ ਤੇ ਨਹੀਂ ਲੰਘ ਸਕਦਾ ਸੀ, ਪੈਦਲ ਨਹੀਂ ਲੰਘ ਸਕਦਾ ਸੀ। ਜੇ ਕਿਸੇ ਨੇ ਪੁਰਾਣੇ ਸਫ਼ਰ ਕੀਤੇ ਆ ਨਾ ਬਜ਼ੁਰਗਾਂ ਨੇ, ਤੇ ਇੱਕ ਬੱਸ ਲੰਘਦੀ ਹੁੰਦੀ ਸੀ, ਦੂਜੀ ਨੂੰ ਹਾਰਨ ਮਾਰਨਾ ਪੈਂਦਾ 1 ਕਿਲੋਮੀਟਰ ਤੇ, ਉਹਨੂੰ ਕ੍ਰੋਸ ਕਰਾਉਣਾ ਜਗ੍ਹਾ ਕਿਤੇ ਸਾਈਡ ਤੋਂ ਮਿਲ ਜਾਂਦੀ, ਤਾਂ ਕਰਕੇ ਲੱਗਦੀ। ਹੁਣ ਦੋ ਦੋ ਇਕੱਠੀਆਂ ਲੰਘ ਜਾਂਦੀਆਂ। ਪਹਾੜੀਆਂ ਨੂੰ ਤੋੜਿਆ ਜਾ ਰਿਹਾ, ਕੁਦਰਤ ਨਾਲ ਛੇੜਛਾੜ ਕੀਤੀ ਜਾ ਰਹੀ, ਉਹਦਾ ਖਮਿਆਜਾ ਜਿਹੜਾ ਖਮਿਆਜਾ ਭੁਗਤ ਰਹੇ ਆ।
ਰੋਹਿਤ ਜੀ, ਤੁਸੀਂ ਗੱਲ ਕਰ ਦਿੱਤੀ ਹੈ ਜੇ ਕੁਦਰਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਸੁਪਰੀਮ ਕੋਰਟ ਨੇ ਹਾਲੇ ਹੀ ਰੀਸੈਂਟਲੀ ਹਸਤક્ષੇਪ ਕੀਤੀ ਹੈ, ਪੰਜਾਬ, ਹਰਿਆਣਾ ਤੇ ਹਿਮਾਚਲ ਨੂੰ ਫਟਕਾਰ ਲਗਾ ਕੇ ਨੋਟਿਸ ਜਾਰੀ ਕੀਤੇ ਨੇ ਜਿਹੜੇ ਵਨ ਵਿਭਾਗ ਵਾਲੇ ਬੰਦਿਆਂ ਨੂੰ ਕਿ ਜਿਹੜੇ ਪੇੜ ਇੰਨੇ ਜ਼ਿਆਦਾ ਵੱਢੇ ਕਿਉਂ ਗਏ, ਜੇ ਵੱਢੇ ਗਏ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਕਿਉਂ ਉਹਨਾਂ ਦੀ ਗਿਣਤੀ ਨਹੀਂ ਕੀਤੀ ਗਈ। ਸਨ 1966 ਤੋਂ ਬਾਅਦ ਜਦੋਂ ਪੰਜਾਬ ਤੇ ਹਰਿਆਣਾ ਦਾ ਬਟਵਾਰਾ ਹੋਇਆ ਸੀ ਤੇ 40% ਪੇੜ ਸੀ ਪੂਰੇ ਪੰਜਾਬ ਦੇ ਵਿੱਚ। ਅੱਜ ਉਹ ਪੇੜ ਸਿਰਫ 2 ਪੁਆਇੰਟ ਕੁਛ ਸਮਥਿੰਗ ਰਹਿ ਗਏ, ਯਾਨੀ ਕਿ 3 ਤੋਂ 4% ਹੀ ਪੇੜ ਰਹਿ ਚੁੱਕੇ ਨੇ। ਇਹਦਾ ਕੀ ਕਾਰਨ ਹੈ? ਕਿਉਂਕਿ ਪੰਜਾਬ ਦਾ ਜਿਹੜਾ ਵਿਭਾਗ ਹੈ, ਵਨ ਵਿਭਾਗ ਹੈ, ਉਹ ਕਿਉਂ ਇਦਾਂ ਪੇੜਾਂ ਨੂੰ ਜਲਦੀ ਤੋਂ ਜਲਦੀ ਵੱਢਿਆ ਜਾ ਰਿਹਾ, ਕਲੋਨੀਆਂ ਬਣਾਈਆਂ ਜਾ ਰਹੀਆਂ ਨੇ, ਕੁਦਰਤ ਨਾਲ ਛੇੜਛਾੜ ਹੋ ਰਹੀ ਹੈ?
ਭਾਜੀ ਦੇਖੋ, ਪਹਿਲਾਂ ਤਾਂ ਸਾਡੇ ਘਰ ਕੱਚੇ ਹੁੰਦੇ ਸੀ, ਠੀਕ ਆ, ਮਨ ਪੱਕੇ ਹੁੰਦੇ ਸੀ।
ਜੀ ਜੀ
ਠੀਕ ਆ, ਹੁਣ ਸਾਡੇ ਘਰ ਪੱਕੇ ਹੋ ਗਏ, ਮਨ ਕੱਚੇ ਹੋ ਗਏ, ਸਾਡੇ ਅੰਦਰ ਇਨਸਾਨੀਅਤ ਘਟ ਗਈ। ਕਿਸੇ ਮੈਂ ਆਪਣੇ ਤੋਂ ਵੀ ਲਾ ਲੈਣਾ, ਕਿਤੇ ਬੰਦੇ ਨੂੰ ਕਿਤੇ ਕਿਸੇ ਨਾਲ ਕਿਸੇ ਨਾਲ ਕਿਤੇ ਤਰਸ ਆ ਜਾਂਦਾ ਸੀ, ਹੁਣ ਅਗਲਾ ਕਹਿੰਦਾ ਛੱਡ ਯਾਰ, ਮੇਰੇ ਨਾਲ ਨਹੀਂ ਹੋਇਆ, ਕਿਸੇ ਨਾਲ ਹੋਇਆ, ਅਗਲਾ ਲੰਘ ਜਾਂਦਾ।
ਤੋਂ ਗਾਂਧੀਨਗਰ ਮਾਰਕੀਟ ਦੇ ਜਿਹੜੇ ਵਪਾਰੀ ਸਾਡੇ ਨਾਲ ਜੁੜੇ ਹੋਏ ਨੇ, ਕਾਫੀ ਨੇ। ਆ ਤੁਸੀਂ ਹਾਲ ਦੇਖਿਆ ਹੋਣਾ ਹੈ ਕਿ ਗਾਂਧੀਨਗਰ ਮਾਰਕੀਟ ਦੇ ਵਿੱਚ ਇਕੱਲੇ ਇਕੱਲੇ ਬੈਠੇ ਨੇ, ਦੁਕਾਨ ਸੁੰਨੀਆਂ ਪਈਆਂ ਨੇ। ਅੱਜ ਬਾਈ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਹੈ ਇਹਨਾਂ ਦੀ ਜਿਹੜੀ ਫਰਮ ਹੈ? ਸਰ, ਇੱਧਰ ਨੂੰ ਆ ਜਾਓ ਮਾੜਾ ਜਿਹਾ ਤੁਸੀਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਗਦੀਸ਼ ਗੁਲੇਰੀਆ, ਗਾਂਧੀ ਨਗਰ ਗਿੱਲ ਮਾਰਕੀਟ, ਮੇਨ ਚੌਂਕ ਐਸਕੇ 'ਚ।
ਅੱਛਾ ਜੀ, ਅੱਛਾ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਅੱਜ ਦੀ ਦੁਕਾਨ ਦੇ ਵਿੱਚ ਇੰਨੇ ਸੰਨਾਟੇ ਪਏ, ਗਲੀਆਂ ਦੇ ਵਿੱਚ ਕਾਂ ਬੁੱਲੇ ਪਏ, ਇਹਦਾ ਕਾਰਨ ਕੀ ਹੋ ਸਕਦਾ ਸਰ?
ਸੰਨਾਟੇ ਇੱਦਾਂ ਕਿ ਬਾਰਿਸ਼ਾਂ ਪੈ ਰਹੀਆਂ ਸਾਰੇ ਪਾਸੇ ਹੀ, ਅਤੇ ਉੱਦਾਂ ludhiana ਬਿਲਕੁਲ ਸੇਫ ਹੈਗਾ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਬਟ ਗਾਹਕ ਤਾਂ ਬਾਹਰੋਂ ਆਉਂਦਾ ਨਾ, ਨਾ ਬਾਹਰਲਾ ਗਾਹਕ ਹੈਗਾ ਨਾ ਲੋਕਲ ਗਾਹਕ ਹੈਗਾ, ਅਤੇ ਉਹਦੇ ਕਰਕੇ ਸੰਨਾਟਾ ਹੈਗਾ। ਕਿਉਂਕਿ ਪਾਣੀ ਪੂਣੀ ਆਇਆ, ਹਰ ਪਾਸੇ ਪਾਣੀ ਆਇਆ ਹੋਇਆ। ਹਿਮਾਚਲ ਵੀ ਵਿਚਾਰਾ ਬਰਬਾਦ ਹੋਇਆ ਪਿਆ, ਇੱਧਰੋਂ ਪੰਜਾਬ ਦਾ ਵੀ ਬਹੁਤ ਕੰਮ ਖਰਾਬ ਹੋ ਗਿਆ।
ਨਹੀਂ, ਗਾਂਧੀਨਗਰ ਮਾਰਕੀਟ ਦੇ ਜਿਹੜੇ ਅੱਜ ਹਾਲਾਤ ਨੇ, ਇਹ ਪਹਿਲਾਂ ਤੁਸੀਂ ਕਦੋਂ ਦੇਖੇ ਸੀ ਹਾਲਾਤ?
ਇਹ ਤਾਂ ਅਸੀਂ ਵੀ ਤਾਂ ਬਹੁਤ ਬੈਠੇ ਹਾਂ ਸਨ ਇੱਥੇ ਆਪਣੇ 88 90 ਦੇ ਬੈਠੇ ਹਾਂ, ਆਪਣੇ 88 ਦੇ ਵਿੱਚ ਵੀ ਦੇਖੇ ਆ, ਪਰ ਇੱਦਾਂ ਦਾ ਮਾਹੌਲ ਨਹੀਂ ਦੇਖਿਆ। ਹੁਣ ਜ਼ਿਆਦਾ ਮਾਹੌਲ ਥੋੜ੍ਹਾ ਲੋਕੀ ਵਿਚਾਰੇ ਪੈਨਿਕ ਹੋ ਜਾਂਦੇ ਕਿ ਸੋਸ਼ਲ ਮੀਡੀਆ ਕਰਕੇ ਵੀ ਹੋ ਜਾਂਦੇ ਆ।
ਸਰ ਕਹਿ ਰਹੇ ਵੀ ਇੰਨੇ ਹੜ੍ਹ ਕਰਕੇ ਨਹੀਂ ਮੰਦੀ ਛਾਈ ਹੋਈ ਜਿੰਨੀ ਅਫਵਾਹਾਂ ਕਰਕੇ ਮੰਦੀ ਛਾਈ ਹੋਈ, ਇਹ ਸੱਚ ਹੈ?
ਅਫਵਾਹ ਤਾਂ ਦੇਖੋ ਹੁਣ ਸੋਸ਼ਲ ਮੀਡੀਆ 'ਤੇ ਮੁੰਡੇ ਆਪਣੇ ਨੰਬਰ ਜੇ ਬਣਾਉਣ ਦੇ ਖਾਤਰ ਕਰ ਲੈਂਦੇ ਨੇ ਜੀ, ਆਹ ਉਹ ਹੋ ਗਿਆ, ਹੋ ਗਿਆ। ਹੁਣ ਆਹ ਲੁਧਿਆਣੇ ਦਾ ਪਰਸੋਂ ਰਾਤ ਨੂੰ ਲੋਕਾਂ ਨੂੰ ਉਠਾ ਤਾ ਘਰਾਂ ਚੋਂ। ਸਾਡੀ ਫੈਕਟਰੀ ਵੀ ਉੱਥੇ ਹੀ ਹੈਗੀ ਆ। ਉਹ ਕਾਲਾਂ ਆ ਗਈਆਂ ਜੀ, ਟੁੱਟ ਗਿਆ ਜੀ, ਟੁੱਟ ਗਿਆ। ਜਦ ਕਿ ਕਮਿਸ਼ਨਰ ਨੇ ਵੀ ਕਿਹਾ ਵੀ ਟੁੱਟਿਆ ਟੱਟਿਆ ਕੁਛ ਨਹੀਂ ਹੈਗਾ, ਸਭ ਸੇਫ ਸੇਫ ਹੈਗੇ ਆ। ਤੇ ਲੋਕੀ ਇਹ ਆਪਣੇ ਨੰਬਰ ਬਣਾਉਣ ਦੀ ਖਾਤਰ ਪਤਾ ਨਹੀਂ ਕੀ ਹੈਗਾ ਇਹਨਾਂ ਦਾ।
ਦੋਸਤੋ, ਗਾਂਧੀਨਗਰ ਮਾਰਕੀਟ ਦੇ ਵਿੱਚ ਨਾ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸੀ ਜਿਸ ਹਿਸਾਬ ਦੇ ਨਾਲ ਹੁਣ ਤੁਸੀਂ ਦੇਖੋ, ਚਾਹੇ ਟਰਾਲਾ ਲੰਘਾ ਲਓ ਇੱਥੋਂ, ਇੰਨੀ ਕੁ ਜ਼ਿਆਦਾ ਮਤਲਬ ਮੰਦੀ ਆਈ ਹੋਈ ਹੈ ਬਾਜ਼ਾਰਾਂ ਦੇ ਵਿੱਚ। ਆਹ ਵਰਕਰ ਸਾਰੇ ਬਾਹਰ ਖੜ ਕੇ ਦੇਖਦੇ ਪਏ ਨੇ। ਕਸਟਮਰ ਦੀ ਇੱਥੇ ਬਹੁਤ ਭੀੜ ਲੱਗਦੀ ਸੀ ਕਿਸੇ ਟਾਈਮ ਤੇ। ਅੱਜ ਅਫਵਾਹਾਂ ਦੇ ਕਰਕੇ ਇਹ ਦੁਕਾਨਦਾਰ ਸਾਰੇ ਵਿਚਾਰੇ ਜ਼ੀਰੋ ਹੋ ਗਏ ਨੇ। ਕਈ ਲੱਖਾਂ ਦੀ ਇੱਥੇ ਬਹੁਤ ਸੇਲ ਨਿਕਲਦੀ ਸੀ ਕੱਪੜਿਆਂ ਦੇ ਮਾਮਲੇ 'ਚ, ਹੋਜਰੀ ਦੇ ਮਾਮਲੇ 'ਚ। ਪਰ ਤੁਸੀਂ ਦੇਖੋ, ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ, ਸਾਰੀ ਦੁਕਾਨਾਂ 'ਚ ਗੱਡੀਆਂ ਲੰਘਾ ਲਓ। ਇੱਥੇ ਕਈ ਵਾਰ ਬਾਈਕ ਲੰਘਣ ਦਾ ਮਤਲਬ ਜਗ੍ਹਾ ਨਹੀਂ ਹੁੰਦੀ ਸੀ। ਪਿੱਛੇ ਦੇਖੋ ਗੌਰ, ਪਿੱਛੇ ਦਿਖਾਓ ਤੁਸੀਂ, ਤੁਸੀਂ ਤਸਵੀਰਾਂ ਦੇਖ ਰਹੇ ਹੋ ਗਾਂਧੀ ਨਗਰ ਮਾਰਕੀਟ ਤੋਂ, ਜਿੱਥੇ ਮਤਲਬ ਬਹੁਤ ਜ਼ਿਆਦਾ ਕੱਪੜੇ ਦੀ ਮੈਨੂਫੈਕਚਰਿੰਗ ਹੁੰਦੀ ਹੈ। ਆਪਦੇ ਮਾਈਕਰੋ ਜਿਹੜੇ ਵਪਾਰੀ ਨੇ, ਉਹ ਉੱਥੋਂ ਚੱਲਦੇ ਨੇ। ਆ ਦੇਖੋ, ਆਹ ਸਾਰੇ ਦੁਕਾਨਦਾਰ ਮਤਲਬ ਖਾਲੀ ਬੈਠੇ ਨੇ। ਕੋਈ ਆਲਮ ਹੈ, ਕਿਸੇ ਟਾਈਮ ਤੇ ਇਹਨਾਂ ਦੇ ਕੋਲ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਸੀਗਾ ਕਿ ਰੋਟੀ ਵੀ ਖਾ ਲੈਣ ਟਾਈਮ ਨਾਲ, ਕਿਉਂਕਿ ਕੰਮ ਇੰਨਾ ਜ਼ਿਆਦਾ ਹੁੰਦਾ ਸੀ। ਪਰ ਅਫਵਾਹਾਂ ਨੇ ਜਿਹੜਾ ਬੰਨ ਟੁੱਟ ਗਿਆ, ਕਦੇ ਕੀ ਟੁੱਟ ਗਿਆ, ਸਤਲੁਜ ਦਾ ਪਾਣੀ ਓਵਰਫਲੋ ਕਰ ਗਿਆ, ਉਹਨਾਂ ਅਫਵਾਹਾਂ ਨੇ ਅੱਜ ਇਸ ਦੁਕਾਨਦਾਰਾਂ ਦੀ ਦੇਖੋ ਜਿਹੜੀ ਜੀਡੀਪੀ ਹੈ, ਬਿਲਕੁਲ ਡਾਊਨ ਕਰ ਦਿੱਤੀ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੋਂ ਦੁਕਾਨਦਾਰ ਨੇ, ਅਸੀਂ ਉਹਨਾਂ ਦੁਕਾਨਦਾਰਾਂ ਤੋਂ ਹਾਲ ਜਾਣਾਂਗੇ ਕੀ ਹਾਲ ਹੈ ਇਸ ਗਾਂਧੀ ਨਗਰ ਮਾਰਕੀਟ ਦਾ। ਲਾਈਟ ਔਨ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਮੋਹਨ ਡਾਵਰ ਜੀ।
ਸਰ, ਇੱਥੇ ਜਿਹੜੀ ਗਾਂਧੀ ਨਗਰ ਮਾਰਕੀਟ ਹੈ, ਇਹ ਕਿੰਨੀ ਕੁ ਪੁਰਾਣੀ ਮਾਰਕੀਟ ਹੈ, ਮਤਲਬ ਜੇ ਗੱਲ ਕਰਾਂ ਤਾਂ?
30 40 ਕੁ ਸਾਲ ਹੋ ਗਏ ਜੀ ਮਾਰਕੀਟ ਨੂੰ, 40 45 ਸਾਲ।
ਤੇ ਜਿਹੜੀ ਅੱਜ ਕੀ ਹਾਲ ਹੈ ਅੱਜ ਦੀ ਡੇਟਾਂ 'ਚ ਇਸ ਮਾਰਕੀਟ ਦਾ?
ਅੱਜ ਕੱਲ੍ਹ ਤਾਂ ਬਹੁਤ ਮੰਦਾ ਹੈ ਜੀ, ਕਿਉਂ ਕੁਦਰਤ ਦੀ ਮਾਰ ਪਈ ਹੈ। ਪਿੰਡਾਂ 'ਚ ਹਾਲਾਤ ਬਹੁਤ ਮਾੜੇ ਆ, ਕਿਉਂਕਿ ਪਾਣੀ ਨੇ ਕੁਛ ਬਹੁਤ ਜ਼ਿਆਦਾ ਹੀ ਨੁਕਸਾਨ ਕਰਤਾ ਹੈ ਬਰਸਾਤ ਨੇ, ਤੇ ਉਹਦੇ ਕਰਕੇ ਗਾਹਕ ਬਿਲਕੁਲ ਨਹੀਂ ਆ ਰਿਹਾ। ਲੋਕਾਂ ਦੀਆਂ ਬੋਹਣੀਆਂ ਕਰਨੀਆਂ ਔਖੀਆਂ ਹੋ ਰਹੀਆਂ।
ਅੱਛਾ।
ਇੱਕ ਇੱਕ ਡੇਢ ਮਹੀਨਾ ਹੋ ਗਿਆ ਮੀਂਹ ਪੈਂਦਿਆਂ ਨੂੰ। ਤੇ ਗਾਹਕ ਬਿਲਕੁਲ
ਨਹੀਂ ਸਰ, ਕਈ ਲੋਕ ਇਹ ਵੀ ਕਹਿ ਰਹੇ ਨੇ ਵੀ ਅਫਵਾਹ ਕਰਕੇ ਲੋਕ ਡਰ ਰਹੇ ਨੇ ਵੀ ਮਤਲਬ ਪਾਣੀ ਆ ਗਿਆ ਜਾਂ ਡਰ।
ਆਹੋ, ਅਫਵਾਹ ਇਹੀ ਹੈ ਨਾ ਜੀ, ਅਫਵਾਹ ਵੀ ਪਾਣੀ ਆ ਗਿਆ, ਲੋਕ ਜਿਹੜਾ ਮਾੜਾ ਮੋਟਾ ਗਾਹਕ ਆ ਉਹ ਵੀ ਨਹੀਂ ਬਾਜ਼ਾਰ 'ਚ ਆ ਰਿਹਾ ਹੈਗਾ, ਤੇ ਉਹ ਵੀ ਫੋਨ ਕਰ ਕਰ ਪੁੱਛਦਾ। ਅੱਜ ਵੀ ਦੋ ਤਿੰਨ ਫੋਨ ਆਏ ਜੀ, ਕੀ ਪੋਜੀਸ਼ਨ ਹੈ ਜੀ, ਕਿੱਦਾਂ ਆ? ਉਹਨਾਂ ਨੂੰ ਕਹੀਦਾ ਠੀਕ ਆ, ਪਰ ਉਹਨਾਂ ਨੂੰ ਤਸੱਲੀ ਨਾ ਹੁੰਦੀ ਅਫਵਾਹਾਂ ਤੋਂ।
ਐਦਾਂ ਦੀ ਮੰਦੀ ਦਾ ਦੌਰ ਸਰ ਲਾਸਟ ਟਾਈਮ ਤੁਸੀਂ ਕਦੋਂ ਦੇਖਿਆ ਸੀ?
ਬਹੁਤ ਪੁਰਾਣੀ, 15-20 ਸਾਲ ਪਹਿਲਾਂ ਹੀ ਦੇਖਿਆ ਹੋਊਗਾ ਜੀ ਇਦਾਂ ਦਾ, ਜਿੱਦਾਂ ਦਾ ਬਹੁਤ ਜ਼ਿਆਦਾ, ਹਾਂ, ਬਹੁਤ ਜ਼ਿਆਦਾ ਹੀ ਮੰਦਾ ਜੀ ਹੁਣ ਤਾਂ, ਕਿਉਂਕਿ ਮਹੀਨੇ ਡੇਢ ਤੋਂ ਦੁਕਾਨਦਾਰ ਵਿਚਾਰੇ ਦੀਆਂ ਬੋਹਣੀਆਂ ਨਹੀਂ ਹੋ ਰਹੀਆਂ।
ਉਸ ਤੋਂ ਬਾਅਦ ਅੱਜ ਐਦਾਂ ਦਾ ਮੌਕਾ ਆਇਆ ਵੀ ਮੰਦੀ ਹੈ।
ਮਹੀਨੇ
ਤੁਸੀਂ ਕੀ ਮੈਨੂਫੈਕਚਰ ਕਰਦੇ ਹੋ ਸਰ? ਇਹਦੇ 'ਚ ਕਿਹੜਾ ਕੱਪੜਾ ਕਿਹੜਾ ਬਣਾਉਂਦੇ ਤੁਸੀਂ?
ਟੀ-ਸ਼ਰਟ ਬਣਾਉਂਦੇ ਆ, ਪੈਂਟ ਦਾ ਕੰਮ ਕਰਦੇ ਆ।
ਟੀ-ਸ਼ਰਟ ਬਣਾਉਂਦੇ ਹੋ। ਤੇ ਕਿੰਨੇ ਕੁ ਪਰਸੈਂਟ ਕੰਮ ਰਹਿ ਗਿਆ ਤੁਹਾਡੇ ਇਸ ਮਾਰਕੀਟ ਦੇ, ਤੁਹਾਡੀ ਦੁਕਾਨ ਦਾ?
ਫਿਲਹਾਲ ਤਾਂ 15-20% ਤੋਂ ਵੱਧ ਨਹੀਂ ਹੈ ਜੀ।
ਅੱਛਾ,
15-20% ਰਹਿ ਗਿਆ ਜਦੋਂ ਦਾ ਮਤਲਬ ਕਿ ਨਾ ਡੇਢ ਦੋ ਮਹੀਨੇ, ਹਾਂ, ਡੇਢ ਦੋ ਮਹੀਨੇ ਤੋਂ ਖਰਚੇ ਵੀ ਨਹੀਂ ਨਿਕਲਦੇ ਪਏ।
ਉਹਦੇ ਵਿੱਚ ਐਕਸਪੈਂਸ ਵਗੈਰਾ ਪੈ ਜਾਂਦੇ ਹੋਣੇ ਤੁਹਾਨੂੰ ਵੀ?
ਜਿੰਨੇ ਨੌਕਰ ਆ ਉਹਦੇ ਹਿਸਾਬ ਨਾਲ ਤਾਂ ਖਰਚੇ ਹੀ ਨਿਕਲਦੇ। 7-8 ਬੰਦੇ ਕੰਮ ਕਰਦੇ, ਉਹਨਾਂ ਦੇ ਖਰਚੇ, ਬਿਜਲੀ ਦੇ ਖਰਚੇ ਐਸੇ ਤੋਂ ਅਕਾਊਂਟੈਂਟ ਦੇ ਖਰਚੇ ਸਾਰੇ।
ਹੂੰ ਹੂੰ ਔਰ ਸਰ ਹਾਂ ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ। ਤੇ ਸਰ ਇੱਕ ਗੱਲ ਹੈ ਵੀ ਤੁਸੀਂ ਕੀ ਲੋਕਾਂ ਨੂੰ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਅਫਵਾਹਾਂ ਦੇ ਵਿੱਚ ਆ ਰਹੇ ਨੇ, ਸ਼ਾਪਿੰਗ ਕਰਨ ਘਰੋਂ ਬਾਹਰ ਨਹੀਂ ਨਿਕਲਦੇ ਪਏ? ਪਰ ਤੁਸੀਂ ਤਾਂ ਚਲੋ ਹੋਲਸੇਲਰ ਹੋ ਜਾਂ ਮਤਲਬ ਲੋਕਾਂ ਨੂੰ ਪ੍ਰੋਵਾਈਡ ਕਰਦੇ ਹੋ, ਅਫਵਾਹਾਂ ਤੇ ਕਿੰਨਾ ਕੁ ਜ਼ਿਆਦਾ ਮਤਲਬ ਬਲੀਵ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ? ਕੀ ਮੈਸੇਜ ਹੈ ਲੋਕਾਂ ਦੇ ਲਈ, ਤੁਹਾਡੇ ਕਸਟਮਰਸ ਦੇ ਲਈ?
ਤੇ ਅਸੀਂ ਤਾਂ ਇਹੀ ਕਹਿੰਦੇ ਅਫਵਾਹਾਂ ਤੇ ਬਲੀਵ ਨਹੀਂ ਕਰਨਾ ਚਾਹੀਦਾ, ਇੰਨਾ ਡਰ ਨਹੀਂ ਹੈਗਾ। ਪਾਣੀ ਠੀਕ ਹੈ, ਬੁੱਢੇ ਦਰਿਆ ਦੇ ਨਾਲ ਨਾਲ ਹੈ, ਬਾਕੀ ਬਾਜ਼ਾਰਾਂ 'ਚ ਇੰਨਾ ਪਾਣੀ ਨਹੀਂ ਹੈਗਾ। ਤੋ ਲੋਕਾਂ ਨੂੰ ਆਉਣਾ ਚਾਹੀਦਾ ਬਾਜ਼ਾਰ ਦੇ ਵਿੱਚ, ਖਰੀਦਦਾਰੀ ਕਰਨੀ ਚਾਹੀਦੀ ਹੈ ਤਾਂ ਕਿ ਦੁਕਾਨਦਾਰਾਂ ਨੂੰ ਵੀ ਕੁਛ ਹੌਸਲਾ ਹੋਵੇ।
ਬਿਲਕੁਲ ਸਹੀ ਗੱਲ ਹੈ ਜੀ। ਬਸ ਸਰ, ਮਤਲਬ ਹੁਣ ਇਸ ਕਿੰਨੇ ਕੁ ਮਹੀਨਿਆਂ ਤੋਂ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਡੇਢ ਦੋ ਮਹੀਨੇ ਤੋਂ ਹੋ ਰਿਹਾ, ਡੇਢ ਕੁ ਮਹੀਨਾ ਤਾਂ ਹੋ ਹੀ ਗਿਆ ਜੀ, 40-45 ਦਿਨ ਹੋ ਗਏ, ਜ਼ਿਆਦਾ ਹੀ ਹੈ।
ਹੁਣ ਜਦੋਂ ਉਮੀਦ ਸੀਗੀ ਆਉਣ ਵਾਲੇ ਟਾਈਮ 'ਚ ਸੀਜ਼ਨ ਚੱਲੇਗਾ,
ਹਾਂਜੀ, ਸੀਜ਼ਨ ਤਾਂ ਹੁਣ ਮੈਂ ਸੀ ਵੀ ਹੁਣ ਚੱਲੂਗਾ ਕੰਮ, ਚੱਲਣਾ ਚਾਹੀਦਾ ਸੀਗਾ। ਬਾਕੀ ਹੁਣ ਦੇਖੋ ਕਿੰਨੇ ਦਿਨ ਹੋਰ ਲੰਘਦੇ ਆ, ਬਰਸਾਤ ਕਰਕੇ ਥੋੜ੍ਹਾ ਜਿਹਾ ਫਸਲਾਂ ਦਾ ਲੋਕਾਂ ਦਾ ਧਿਆਨ ਵੀ ਉੱਧਰ ਹੋ ਗਿਆ ਨਾ ਸਾਰਾ, ਪਾਣੀ ਵਾਲੀ ਹੋ ਗਿਆ, ਤੇ ਇਸ ਕਰਕੇ ਥੋੜ੍ਹੇ ਦਿਨ ਲੱਗਣਗੇ ਹੁਣ ਸੈਟਿੰਗ ਕਰਨ ਨੂੰ।
ਲੋਕਾਂ ਦੀ ਫਸਲਾਂ ਬਰਬਾਦ ਹੋਣਗੀਆਂ। ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਦੋਸਤੋ, ਇਹਨਾਂ ਨੇ ਦੁਕਾਨਦਾਰ ਸੀਗੇ ਜਿਹੜੇ, ਇਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਕੰਮ ਹੈ 100 ਦੇ ਵਿੱਚੋਂ 10-15% ਹੀ ਰਹਿ ਗਿਆ। ਜੇ ਮੈਂ ਗੱਲ ਕਰਾਂ ਤਾਂ ਵੀ ਇੱਥੇ ਜਿਹੜੇ ਲੋਕਾਂ ਦੇ ਕੋਲ, ਤੁਸੀਂ ਆਪ ਹੀ ਦੇਖ ਸਕਦੇ ਹੋ ਜੀ, ਗਾਂਧੀ ਨਗਰ ਮਾਰਕੀਟ ਦੀ ਮੈਂ ਪਹਿਲਾਂ ਵੀ ਵੀਡੀਓ ਕੀਤੀ ਸੀਗੀ, ਤੇ ਜਿੱਥੇ ਇੱਥੇ ਖੜਨ ਨੂੰ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀਗੀ। ਤਾਂ ਸਾਡੇ ਨਾਲ ਸਾਨੂੰ ਗਾਈਡ ਕਰ ਰਹੇ ਨੇ ਰੋਹਿਤ ਸ਼ਰਮਾ ਜੀ ਨੇ, ਹਮੇਸ਼ਾ ਹੀ ਇਹ ਵੱਧ ਚੜ੍ਹ ਕੇ ਬੋਲਦੇ ਚਲੰਤ ਮੁੱਦਿਆਂ ਦੇ ਉੱਤੇ। ਅੱਜ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਗਾਂਧੀ ਨਗਰ ਮਾਰਕੀਟ ਦੇ ਜਿਹੜੇ ਵਪਾਰੀ ਨੇ, kapda vpari ਨੇ, ਉਹਨਾਂ ਦਾ ਤੁਸੀਂ ਹਾਲ ਦਿਖਾਓ ਕਿ ਹਾਲ ਕੀ ਹੈ ਮਹਾਮੰਦੀ ਦੇ ਵਿੱਚ, ਬਾਰਿਸ਼ਾਂ ਦੇ ਟਾਈਮ ਦੇ ਵਿੱਚ ਕੀ ਹਾਲ ਹੋਇਆ ਪਿਆ। ਤੁਸੀਂ ਦੇਖੋ, ਇੱਕ ਵਾਰ ਦੁਕਾਨਾਂ ਦਿਖਾ ਦਿਓ ਜੀ। ਇਹਨਾਂ ਦੇ ਕੋਲੇ ਆਪਣੇ ਹੀ ਸਟਾਫ ਦੇ ਬੰਦੇ ਆ, ਕੋਈ ਕਸਟਮਰ ਵਗੈਰਾ ਜ਼ਿਆਦਾ ਇਹਨਾਂ ਤੇ ਆ ਨਹੀਂ ਰਿਹਾ। ਤੇ ਤੁਸੀਂ ਆਪਣੀ ਰਾਏ ਕਮੈਂਟਾਂ ਜ਼ਰੂਰ ਦੱਸਣਾ, ਮੇਰੀ ਖਬਰ ਕਿੱਥੋਂ ਦੇਖ ਰਹੇ ਹੋ ਤੇ ਤੁਸੀਂ ਕਿੰਨੇ ਵਾਰੀ ਇਸ ਮਾਰਕੀਟ ਦੇ ਵਿੱਚ ਆ ਚੁੱਕੇ ਹੋ।